Kharar Police ਵੱਲੋਂ ਇੱਕ ਕਾਲੇ ਰੰਗ ਦੀ ਥਾਰ ਗੱਡੀ ਨੂੰ ਕੀਤਾ ਗਿਆ ਕਾਬੂ, ਜਿਸ ਦੇ ਵਿੱਚ ਪੈਸਿਆਂ ਨਾਲ ਭਰੀ ਸੀ ਇਹ ਗੱਡੀ। ਇਸ ਦੇ ਵਿੱਚੋਂ ਕਰੀਬ ਅੱਸੀ ਲੱਖ ਨੱਬੇ ਹਜ਼ਾਰ ਰੁਪਏ ਕੀਤੇ ਗਏ ਬਰਾਮਦ, ਜਿਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਡੀਐਸਪੀ ਕਰਨ ਸੰਧੂ।
ਜ਼ਿਲ੍ਹਾ ਮੋਹਾਲੀ ਅੰਦਰ ਕ੍ਰਾਈਮ ਨੂੰ ਠੱਲ੍ਹ ਪਾਉਣ ਲਈ ਵੱਖ-ਵੱਖ ਜਗ੍ਹਾ ਤੇ ਸਪੈਸ਼ਲ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਉਸੇ ਸਬੰਧ 'ਚ ਕੱਲ੍ਹ ਮਿਤੀ ਅਠਾਈ ਨੂੰ ਅਠਾਈ ਜਨਵਰੀ ਨੂੰ ਥਾਣਾ ਘੜੂਆਂ ਦੇ ਐਸਐਚਓ ਵੱਲੋਂ ਭਾਗੋ ਮਾਜਰਾ ਜਿਹੜਾ ਟੋਲ ਪਲਾਜ਼ਾ, ਉਹਦੇ ਲਾਗੇ ਨਾਕਾਬੰਦੀ ਕੀਤੀ ਗਈ ਸੀ ਤੇ ਕਰੀਬ ਰਾਤ ਨੂੰ ਗਿਆਰਾਂ ਬਾਰਾਂ ਵਜੇ ਗਿਆਰਾਂ ਬਾਰਾਂ ਵਜੇ ਦੇ ਵਿਚਕਾਰ ਇੱਕ ਥਾਰ, ਜਿਹੜਾ ਜੀਪ ਦਾ ਸਵਾਰ ਸੀ, ਲੁਧਿਆਣਾ ਨੰਬਰੀ ਥਾਰ ਸੀ, ਉਹਨੂੰ ਰੋਕਿਆ ਗਿਆ। ਰੋਕਣ ਉਪਰੰਤ ਜਿਹੜੀ ਉਸ ਦੀ ਕਾਰ ਦੀ ਸਰਚ ਕੀਤੀ ਗਈ। ਸਰਚ ਕਰਨ ਉਪਰੰਤ ਪਾਇਆ ਗਿਆ ਕਿ ਉਸ ਦੇ ਪੋਜੈਸ਼ਨ 'ਚ ਇੱਕ ਭਾਰੀ ਮਾਤਰਾ 'ਚ ਕੈਸ਼ ਸੀਗਾ ਤੇ ਸਵਾਲ ਕਰਨ ਤੇ ਉਸ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ ਤੇ ਉਸ ਉਪਰੰਤ ਜਿਹੜਾ ਟੋਟਲ ਕੈਸ਼ ਆ, ਉਹਦੀ ਗਿਣਤੀ ਕਰਨ ਤੇ ਅੱਸੀ ਲੱਖ ਨੱਬੇ ਹਜ਼ਾਰ ਨੌ ਸੌ ਦਸ ਰੁਪਏ ਜਿਹੜਾ ਕੈਸ਼ ਉਹ ਬਰਾਮਦ ਹੋਇਆ। ਤੇ ਇਸ ਦੇ ਸਬੰਧ 'ਚ ਅਸੀਂ ਜੋ ਪ੍ਰੋਪਰ ਪ੍ਰੋਸੀਜਰ ਆ, ਉਹਨੂੰ ਫੋਲੋ ਕਰਕੇ ਇਨਕਮ ਟੈਕਸ ਮਹਿਕਮਾ ਨੂੰ ਸੂਚਿਤ ਕਰਤਾ ਤੇ ਅਗਲੀ ਜਿਹੜੀ ਕਾਨੂੰਨੀ ਕਾਰਵਾਈ ਹੈ, ਇਹਦੇ ਸਬੰਧ 'ਚ ਅਮਲ 'ਚ ਲਿਆਂਦੀ ਜਾ ਰਹੀ ਹੈ।